ਕੈਨੇਡਾ ਦੇ ਐਡਮਿੰਟਨ ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤੇ ਗਏ ਵੀਹ ਸਾਲਾ ਪੰਜਾਬੀ ਵਿਦਿਆਰਥੀ ਹਰਸ਼ਾਨਦੀਪ ਸਿੰਘ ਦੇ ਮਾਤਾ ਜੀ ਨੂੰ ਅਜੇ ਤੱਕ ਨਹੀਂ ਪਤਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਪੜ੍ਹਨ ਗਿਆ ਉਹਨਾਂ ਦਾ ਪੁੱਤ ਹੁਣ ਕਦੇ ਹੱਸਦਾ ਖੇਡਦਾ ਵਾਪਸ ਨਹੀਂ ਆਵੇਗਾ। ਉਸ ਦੀ ਮਾਤਾ ਨੂੰ ਸਿਰਫ ਇੰਨਾ ਦੱਸਿਆ ਗਿਆ ਹੈ ਕਿ ਉਹਨਾਂ ਦੇ ਪੁੱਤ ਦੇ ਸੱਟਾਂ ਲੱਗ ਗਈਆਂ ਨੇ ਤੇ ਉਹ ਜ਼ਖਮੀ ਹੋ ਗਿਆ। ਮ੍ਰਿਤਕ ਦੇ ਪਿਤਾ ਨੂੰ ਉਸ ਦੀ ਮੌਤ ਦੀ ਖਬਰ ਦੇ ਦਿੱਤੀ ਗਈ ਹੈ ਤੇ ਬਾਪ ਅੰਦਰ ਬਾਹਰ ਵੜਦਾ ਰੋ ਲੈਂਦਾ ਹੈ। ਘਰ 'ਚ ਕਿਸੇ ਨੂੰ ਕੁਝ ਦੱਸ ਨਹੀਂ ਸਕਦਾ, ਕਿਸੇ ਨਾਲ ਗੱਲ ਨਹੀਂ ਸਾਂਝੀ ਕਰ ਸਕਦਾ, ਨਾ ਕੁਝ ਖਾਂਦਾ ਹੈ ਨਾ ਕੁਝ ਪੀਂਦਾ ਹੈ। ਤੇ ਮ੍ਰਿਤਕ ਹਰਸ਼ਾਨਦੀਪ ਸਿੰਘ ਦਾ ਮਾਮਾ ਫੁੱਟ-ਫੁੱਟ ਕੇ ਕਹਿੰਦਾ ਹੈ ਕਿ ਬੱਚਿਆਂ ਨੂੰ ਵਿਦੇਸ਼ ਨਾ ਭੇਜੋ। ਮਾਮੇ ਨੇ ਇਹ ਵੀ ਕਿਹਾ ਕਿ ਜਿਹੜੀ ਸੀਸੀਟੀਵੀ ਦੀ ਫੁਟੇਜ ਸੋਸ਼ਲ ਮੀਡੀਆ ਤੇ ਆਈ ਹੈ, ਉਹ ਦੇਖ ਕੇ ਦਿਲ ਡੋਬੇ ਖਾਂਦਾ, ਦਿਲ ਦਹਿਲ ਜਾਂਦਾ। ਕਿਵੇਂ ਉਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਨੇ ਗੋਲੀ ਚਲਾ ਕੇ ਉਹਨਾਂ ਦੇ ਪੁੱਤ ਨੂੰ ਮਾਰ ਦਿੱਤਾ ਤੇ ਉਹ ਪੌੜੀਆਂ 'ਚੋਂ ਥੱਲੇ ਡਿੱਗਦਾ ਹੈ ਤੇ ਫਿਰ ਕਦੇ ਖੜਾ ਨਹੀਂ ਹੁੰਦਾ। ਮਾਮਾ ਭੁੱਬੀ ਭੁੱਬੀ ਰੋ ਕੇ ਕਹਿੰਦਾ ਕਿ ਉਹ ਵੀਡੀਓ ਸੋਸ਼ਲ ਮੀਡੀਆ ਤੇ ਹੈ ਪਰ ਸਾਡੇ ਕੋਲ ਦੇਖੀ ਨਹੀਂ ਜਾਂਦੀ। ਮ੍ਰਿਤਕ ਹਰਸ਼ਾਨਦੀਪ ਸਿੰਘ ਬਾਰ੍ਹਵੀਂ ਕਰਕੇ ਦੋ ਹਜ਼ਾਰ ਤੇਈ 'ਚ ਕੈਨੇਡਾ ਪੜ੍ਹਨ ਆ ਗਿਆ ਸੀ। ਉਹਦੇ ਪਿਤਾ ਜੀ ਡਰਾਈਵਰ ਨੇ ਤੇ ਪੂਰਾ ਪਰਿਵਾਰ ਕਿਸਾਨੀ ਦੇ ਨਾਲ ਜੁੜਿਆ ਹੋਇਆ। ਪਰਿਵਾਰ ਦੇ ਵਿੱਚ ਹਰਸ਼ਾਨਦੀਪ ਸਿੰਘ ਦੀ ਇੱਕ ਭੈਣ, ਮਾਤਾ ਪਿਤਾ ਤੇ ਦਾਦਾ ਦਾਦੀ ਨੇ। ਇੱਥੇ ਦੱਸਣਯੋਗ ਹੈ ਕਿ ਹਾਲ ਹੀ ਵਿੱਚ ਛੇ ਸਤੰਬਰ ਨੂੰ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਇੱਕ ਸੌ ਇੱਕ ਕਿਸਾਨਾਂ ਦਾ ਜਿਹੜਾ ਜਥਾ ਕੂਚ ਕਰ ਰਿਹਾ ਸੀ, ਹਰਸ਼ਾਨਦੀਪ ਸਿੰਘ ਦੇ ਮਾਮਾ ਜੀ ਉਸ ਜਥੇ ਦਾ ਹਿੱਸਾ ਸੀ। ਹਰਸ਼ਾਨਦੀਪ ਸਿੰਘ ਦੇ ਮਾਮੇ ਨੇ ਦੇ ਮੁੰਡੇ ਨੇ ਫੋਨ ਕਰਕੇ ਹਰਸ਼ਾਨਦੀਪ ਦੇ ਪਿਤਾ ਨੂੰ ਰੋ ਰੋ ਕੇ ਦੱਸਿਆ ਕਿ ਉਹਨਾਂ ਦਾ ਭਰਾ ਹੁਣ ਇਸ ਦੁਨੀਆ 'ਚ ਨਹੀਂ ਰਿਹਾ। ਮ੍ਰਿਤਕ ਹਰਸ਼ਾਨਦੀਪ ਸਿੰਘ ਪੜ੍ਹਾਈ ਦੇ ਨਾਲ-ਨਾਲ ਸੁਰੱਖਿਆ ਕਰਮਚਾਰੀ ਵਜੋਂ ਦੋ ਦਿਨ ਨੌਕਰੀ ਕਰਦਾ ਸੀ। ਮਿਲੀ ਜਾਣਕਾਰੀ ਦੇ ਅਨੁਸਾਰ ਪਿਤਾ ਨੇ ਕੁਝ ਦਿਨ ਪਹਿਲਾਂ ਹੀ ਆਪਣੇ ਪੁੱਤ ਨੂੰ ਕਿਹਾ ਸੀ ਕਿ ਪੜ੍ਹਾਈ ਵੱਲ ਧਿਆਨ ਦੇ, ਇਹ ਸਿਕਿਉਰਿਟੀ ਗਾਰਡ ਦੀ ਨੌਕਰੀ ਨਾ ਕਰ। ਤੇ ਪੁੱਤ ਨੇ ਆਪਣੇ ਬਾਪ ਨੂੰ ਹੌਸਲਾ ਦਿੱਤਾ, ਕਹਿੰਦਾ ਬਾਪੂ ਕੋਈ ਗੱਲ ਨਹੀਂ, ਇੱਕ ਦੋ ਦਿਨ ਕੰਮ ਹੋ ਜਾਂਦਾ, ਘਰੇ ਵੀ ਕੀ ਕਰਨਾ। ਤੇ ਮ੍ਰਿਤਕ ਦਾ ਤਾਇਆ ਰੁੱਗ ਭਰ ਭਰ ਕੇ ਕਹਿੰਦਾ ਕਿ ਅਸੀਂ ਵੀਡੀਓ ਦੇਖੀ ਆ, ਹਰਸ਼ਾਨਦੀਪ ਸਿੰਘ ਕਹਿ ਰਿਹਾ ਸੀ ਮੈਂ ਜਾ ਰਿਹਾ, ਫਿਰ ਪਤਾ ਨਹੀਂ ਕਿਉਂ ਉਸ ਵਿਅਕਤੀ ਨੇ ਉਹਨੂੰ ਗੋਲੀ ਮਾਰ ਦਿੱਤੀ। ਮ੍ਰਿਤਕ ਦੇ ਪਰਿਵਾਰ ਨੇ ਕੈਨੇਡਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕਰੋ ਤੇ ਦੋਸ਼ੀਆਂ ਨੂੰ ਸਖਤ ਸਜ਼ਾ ਦਿਓ। ਮ੍ਰਿਤਕ ਦੇ ਪਰਿਵਾਰ ਨੇ ਹੋਰਨਾਂ ਵਿਦਿਆਰਥੀਆਂ ਦੇ ਮਾਪਿਆਂ ਨੂੰ ਅਪੀਲ ਕੀਤੀ ਹੈ ਕਿ ਬੱਚਿਆਂ ਨੂੰ ਕੋਲ ਹੀ ਰੱਖੋ, ਵਿਦੇਸ਼ਾਂ ਦੇ ਵਿੱਚ ਸਾਡੇ ਨਿਆਣੇ ਰੁਲ ਰਹੇ ਨੇ। ਦੂਜੇ ਪਾਸੇ ਐਡਮਿੰਟਨ ਪੁਲਿਸ ਸਰਵਿਸ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਐਡਮਿੰਟਨ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਫਸਟ ਡਿਗਰੀ ਕਤਲ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰੀ ਦੌਰਾਨ ਇੱਕ ਹਥਿਆਰ ਵੀ ਬਰਾਮਦ ਕੀਤਾ ਗਿਆ ਤੇ ਦੋਵਾਂ ਮੁਲਜ਼ਮਾਂ ਨੂੰ ਗਿਆਰਾਂ ਦਸੰਬਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਇਸ ਤੋਂ ਇਲਾਵਾ ਹਰਸ਼ਾਨਦੀਪ ਸਿੰਘ ਦੀ ਮੌਤ ਉੱਤੇ ਕੈਨੇਡਾ ਤੋਂ ਐਮਪੀ ਟਿਮ ਉੱਪਲ ਨੇ ਪਾਰਲੀਮੈਂਟ 'ਚ ਟਰੂਡੋ ਸਰਕਾਰ ਨੂੰ ਘੇਰਿਆ। ਉਹਨਾਂ ਟਰੂਡੋ ਸਰਕਾਰ ਤੇ ਇਲਜ਼ਾਮ ਲਗਾਇਆ ਕਿ ਜਦੋਂ ਤੋਂ ਸੱਤਾ 'ਚ ਆਏ ਨੇ, ਹਿੰਸਾ 'ਚ ਕਈ ਗੁਣਾ ਵਾਧਾ ਹੋ ਗਿਆ। ਟਿਮ ਉੱਪਲ ਨੇ ਕਿਹਾ ਕਿ ਇੱਕ ਸਾਲ ਦੇ ਵਿੱਚ ਦੋ ਸੌ ਛਪੰਜਾ ਕੈਨੇਡੀਅਨ ਨਾਗਰਿਕਾਂ ਨੂੰ ਕਤਲ ਕਰ ਦਿੱਤਾ ਗਿਆ। ਕੈਨੇਡਾ ਦੇ ਜਸਟਿਸ ਅਤੇ ਅਟਾਰਨੀ ਜਨਰਲ ਮੰਤਰੀ ਆਰਿਫ ਵਿਰਾਨੀ ਨੇ ਸੰਸਦ ਦੇ ਵਿੱਚ ਇਸ ਗੱਲ ਦਾ ਜਵਾਬ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਕੈਨੇਡੀਅਨ ਨਾਗਰਿਕਾਂ ਦੀ ਸੁਰੱਖਿਆ ਉਹਨਾਂ ਦੀ ਜ਼ਿੰਮੇਵਾਰੀ ਹੈ। ਪੁਲਿਸ ਅਫਸਰਾਂ ਦੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ। ਜ਼ਮਾਨਤ ਕੇਸਾਂ ਤੇ ਬਹਿਸ ਕਰਨ ਲਈ ਮਾਹਿਰਾਂ ਨੂੰ ਵੀ ਨਿਯੁਕਤ ਕੀਤਾ ਜਾ ਰਿਹਾ। ਉਧਰ ਪਰਿਵਾਰ ਨੇ ਹਰਸ਼ਾਨਦੀਪ ਸਿੰਘ ਦੀ ਮ੍ਰਿਤਕ ਦੇਹ ਭਾਰਤ ਲੈ ਕੇ ਜਾਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਪਰ ਇੱਥੇ ਸਵਾਲ ਬੜੇ ਖੜੇ ਹੁੰਦੇ ਨੇ। ਪਰਿਵਾਰ ਕਹਿ ਰਿਹਾ ਕਿ ਬੱਚੇ ਵਿਦੇਸ਼ 'ਚ ਨਾ ਭੇਜੋ। ਆਪਣੇ ਮੁਲਕ 'ਚ ਸਰਕਾਰਾਂ ਬੱਚਿਆਂ ਦੇ ਰੁਜ਼ਗਾਰ ਦਾ ਪ੍ਰਬੰਧ ਨਹੀਂ ਕਰ ਰਹੀਆਂ, ਵਿਦੇਸ਼ਾਂ 'ਚ ਬੱਚੇ ਰੁਲ ਰਹੇ ਨੇ। ਅਜਿਹੇ 'ਚ ਮਾਪਿਆਂ ਕੋਲ, ਬੱਚਿਆਂ ਕੋਲ ਕੀ ਰਸਤਾ ਬਚਦਾ? ਇਹ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਸਾਡੇ ਅੱਗੇ ਮੂੰਹ ਅੱਡੀ ਖੜਾ ਹੈ।